ਆਪਣਾ ਸਟੇਡੀ ਕੋਲੇ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਭਾਈ ਭਗਤਾ ਵੀ ਰਹਿ ਜਾਂਦਾ, ਇੱਕ ਸਾਈਡ ਥਰਾਜ ਪਿੰਡ ਰਹਿ ਜਾਂਦਾ। ਮੋਗੇ ਜ਼ਿਲ੍ਹੇ ਦਾ ਪਿੰਡ ਆ ਢਿੱਲਵਾਂ ਵਾਲਾ, ਲਾਸਟ ਪਿੰਡ ਹੀ ਆ, ਅੱਗੇ ਨੇੜੇ ਭਗਤਾ ਭਾਈ 4 ਕਿਲੋਮੀਟਰ ਦੀ ਦੂਰੀ ਤੇ ਹੋਣਾ ਇੱਥੋਂ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ, ਤੁਸੀਂ ਸਾਰੇ ਹੀ ਜਾਣਦੇ ਇਹਨੂੰ। ਸੋਹਣੇ ਸਾਫ ਸੁਥਰੇ ਪਸ਼ੂ ਲਿਆਉਂਦਾ, ਲਿਆ ਕੇ ਸੇਲ ਕਰਦਾ। ਚਲੋ ਵਧੀਆ ਗੱਲ ਆ, ਮਿਹਨਤ ਆ, ਕਿਸੇ ਵੀ ਫੀਲਡ 'ਚ ਕਿਸੇ ਵੀ ਕਿੱਤੇ 'ਚ ਕਰਨੀ ਚਾਹੀਦੀ ਆ ਤੇ ਕਰਨੀ ਇਮਾਨਦਾਰੀ ਵਾਲੀ ਚਾਹੀਦੀ ਆ। ਤੇ ਇਮਾਨਦਾਰ ਮੁੰਡਾ, 4 ਜਾਨਵਰ ਸੇਲ ਆ ਇਹਦੇ, ਨਗ ਜ਼ਰੂਰ 6 ਆ, ਜਿਨ੍ਹਾਂ ਦੇ ਵਿੱਚੋਂ 4 ਵਹਿੜਾਂ ਤਾਂ ਮੱਝਾਂ ਵਰਗੀਆਂ। ਮੱਝਾਂ ਵਰਗੀਆਂ ਮੈਂ ਤਾਂ ਕਹਿ ਤੀਆਂ ਕਿਉਂਕਿ ਇਹ 2-2.5 ਫੈਟ ਵਾਲੀਆਂ ਨਹੀਂ, ਮੱਝਾਂ ਵਰਗਾ ਦੁੱਧ ਆਊ। 6 6.5 ਇਹਨਾਂ ਦੀ ਨਾਰਮਲ ਹੀ ਫੈਟ ਆਊਗੀ। ਜੇ ਕਿਸੇ ਭੈਣ ਭਰਾ ਨੇ ਥੋੜੇ ਪੈਸੇ ਲਾਉਣੇ ਆ, ਕਿਉਂਕਿ ਮੱਝ ਤਾਂ ਤੁਹਾਨੂੰ ਪਤਾ ਹੀ ਆ, ਦਰਮਿਆਨੀ ਮੱਝ ਲੱਖ ਦੇ ਆਸੇ-ਪਾਸੇ ਆਉਂਦੀ ਆ। ਜੇ ਚੰਗੀ ਵਾਲੇ ਪਾਸੇ ਜਾ ਵੜੀਏ ਫਿਰ ਤਾਂ ਬਹੁਤ ਤਾਂਹ ਨੂੰ ਚੜ ਜਾਂਦਾ ਕੰਮ, ਪਰ ਮੈਂ ਦਰਮਿਆਨੀ ਮੱਝ ਦੀ ਗੱਲ ਕਰਦਾ, ਲੱਖ ਰੁਪਈਏ ਦੀ ਆਉਂਦੀ ਆ ਤੇ ਉਹਨਾਂ ਨਾਲੋਂ ਭਾਅ ਅੱਧਾ ਹੋਣਾ ਤੇ ਦੁੱਧ ਮੱਝਾਂ ਵਰਗਾ ਹੋਣਾ। 3 ਸੂਈਆਂ ਸਵਾਈਆਂ, 2 ਗੱਭਣਾਂ, ਇੱਕ ਛੋਟਾ ਬੱਚਾ, ਟੋਟਲ 6 ਜਾਨਵਰ ਆ। ਉਹ ਤਾਂ ਪਰ ਸੱਚੋ ਇਹਦਾ ਹੀ ਬੱਚਾ, 5 ਨਗ ਹੈ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੀ।
ਨਾਮ ਸਿਕੰਦਰ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਦੱਸ ਦੀ।
77197 25012।
ਅੱਜ ਤਾਂ ਟੂਟੀ ਵਾਲੀ ਬੰਨੀ, ਕਿਸੇ ਪਾਸੇ ਤਿਆਰੀ ਲੱਗਦੀ ਹੈ।
ਹਾਂ, ਥੋੜਾ ਜਾ ਕੇ ਆਉਣਾ ਜੀ।
ਠੀਕ ਹੈ,
ਹਾਂ
ਪਸ਼ੂਆਂ ਵਾਲੇ ਪਾਸੇ ਹੀ?
ਹਾਂ, ਪਸ਼ੂਆਂ ਦਾ ਕੋਈ ਕੰਮ ਧੰਦੇ ਆਪਦਾ।
ਸਹੀ ਆ। ਇੱਧਰ ਚੱਲ ਪਈਏ ਇੱਕ ਨੰਬਰ ਤੋਂ।
ਇਹ ਪਹਿਲਾ ਸੂਆ, ਦੁੱਧ ਦੰਦ ਬੱਚਾ ਹਜੇ ਖੀਰਾ, ਸੱਟ ਕੇ ਦੋ ਦੇ ਚੱਕੇ ਨਹੀਂ, ਜਿਹੜਾ ਮਰਜ਼ੀ ਬੰਦਾ ਵੇਖ ਲੈ ਚੈੱਕ ਕਰ ਲੇ।
ਠੀਕ ਹੈ। ਆਲਾ ਦੰਦੀ ਪੱਟ ਲੈ।
ਹਾਂ, ਦੰਦੀ ਪੱਟ ਲੈ। ਤੇ ਇਹ ਇੱਕ ਰਾਤ ਸੂਈ ਆ, ਬੌਲੇ ਤੋਂ ਜਮਾ ਤਕਰੀਬਨ ਖਾਲੀ ਆ।
ਜੇਰ ਜੇਰ
ਜੇਰ ਜੂਰ ਦੀ ਆਪਣੀ ਗਾਰੰਟੀ ਆ, ਸਾਰਾ ਕੁਝ ਜਮਾ ਸਾਫ਼ ਕੀਤੀ ਹੋਈ ਆਪਣੀ, ਜਮਾ ਖਾਲੀ, ਸੀਲ ਠੰਡੀ ਦੀ ਗਾਰੰਟੀ ਹੋਊ।
ਬੌਲੇ ਤੋਂ ਸਾਫ਼ ਕਰਤੀ,
ਨਿਆਣਾ ਲੈ ਕੇ ਗਾਂ ਜਮਾ ਪੈਰ ਵੀ ਨਹੀਂ ਚੱਕਦੀ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ 15-16 ਕਿਲੋ ਤੋਂ ਨਾਰਮਲ ਚਾਹੀਦਾ, ਜਿਵੇਂ ਬੱਚੀ ਆ, ਬਹੁਤ ਵੱਡੀ ਬੱਚੀ ਆ, ਨਿਆਣਾ ਬੱਚਾ, ਜਮਾ ਗਾਰੰਟੀ ਆ, ਓਕੇ।
ਇਹਨਾਂ ਨੂੰ ਤਾਂ ਚਾਹੀਦਾ। ਕੱਢੀਏ ਬਾਹਰ ਨੂੰ। ਚਵਾਈ ਚੂਈ ਕਿਵੇਂ ਨਿਕਲੀ? ਦੋਸਤੋ ਕੱਲ ਦੀ ਸੂਈ ਆ, ਜੇਰ ਪੈ ਗਈ ਆ। ਸੁਬਾਹ ਬੌਲੇ ਤੋਂ ਬਾਈ ਕਹਿੰਦਾ ਜਮਾਂ ਸਾਫ਼ ਕਰਤੀ। ਇਹ ਤੁਹਾਨੂੰ ਵੀ ਪਤਾ ਹੀ ਆ, ਕਈ ਭੈਣ ਭਰਾ ਤਾਂ ਡਰਦੇ ਨਹੀਂ ਕਰਦੇ ਤੇ ਵਪਾਰੀ ਤਾਂ ਆਮ ਹੀ ਪਹਿਲਣ ਵੱਛੀ ਸਾਫ਼ ਕਰ ਹੀ ਦਿੰਦੇ ਆ। ਸੂਇਆਂ ਵਾਲੇ ਪਸ਼ੂ ਦਾ ਥੋੜਾ ਜਿਹਾ ਪੈ ਜਾਂਦਾ ਚੱਕਰ, ਉਹ ਚਲੋ ਨਹੀਂ ਵੀ ਕਰਨਾ ਚਾਹੀਦਾ, ਪਰ ਪਹਿਲਣ ਵੱਛੀ ਦਾ ਕੋਈ ਚੱਕਰ ਨਹੀਂ ਹੁੰਦਾ। ਪਹਿਲੀ ਚਵਾਈ 'ਚ ਹੀ ਜਮਾਂ ਨਿਚੋੜ ਦੇਵੇ ਅਗਲਾ, ਤੇ ਜੇ ਕਿਸੇ ਨੇ ਦੋ ਡੰਗ ਛੱਡਣਾ ਛੱਡ ਵੀ ਸਕਦਾ। 15-16 ਕਿਲੋ ਖੁੱਲਾ ਦੁੱਧ ਪਿਆ ਜੂ। ਪਹਿਲਾ ਸੂਆ, ਨਵਾਂ ਹਾਣ ਵੱਛੀ, ਦੋਂਦ ਦੇ ਦੰਦ ਵੀਰ ਕਹਿੰਦਾ ਚੱਕਦੀ ਆ, ਕੋਈ ਖੀਰੀ ਮੰਨ ਲਓ, ਕੋਈ ਦੋਂਦੀ ਮੰਨ ਲਓ।
ਰਾਜੀ ਰੂਜੀ ਪੂਰੀ ਆ, ਗੋਲ ਮਟੋਲ ਆ, ਆੜਤੀਆਂ ਦੇ ਸਰਾਣੇ ਵਰਗੀ ਆ, ਚਾਰ ਚੁਫੇਰੋਂ ਇੱਕੋ ਜੀ ਪਈ ਆ। ਵੀਡੀਓ ਬਣਾਉਣ ਦਾ ਸਮਾਂ ਹੈਗਾ 12 ਕੁ ਵਜੇ ਦਾ। ਧੁੱਪ ਧੁੱਪ ਨਿਕਲ ਆਈ ਆ, ਤੁਸੀਂ ਵੇਖ ਹੀ ਰਹੇ ਆ, ਕੋਈ ਸ਼ਾਮ ਦਾ ਟਾਈਮ ਨਹੀਂਗਾ। ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, 6 ਘੰਟੇ ਪਏ ਆ ਜੇ ਸ਼ਾਮ ਦੀ ਚਵਾਈ 'ਚ। ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। ਸੀਲ ਵੀਰ ਕਹਿੰਦਾ ਇੰਨੀ ਆ, ਨਿਆਣਾ ਪਾ ਕੇ ਚਵਾਈ ਕਰਨੀ ਆ, ਨਿਆਣਾ ਪਾ ਕੇ ਚਵਾਈ ਕਰ ਲਓ, ਜੇ ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂਗਾ। ਬਾਕੀ ਹੈ ਨਵਾਂ ਹਾਣ, ਵਾਧੇ ਵਾਲੀ ਵੱਛੀ ਆ, ਵਧੀਆ 5-7 ਸੂਵੇ ਕਰਮ ਵਾਲੀ, ਖੁੱਲਾ ਦੁੱਧ ਪਿਆਜੂ। ਗੁਲਾਬੀ ਗੁਲਾਬੀ ਹੱਥ ਦੀ ਚਵਾਈ ਵਾਲਾ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਮੱਝਾਂ ਵਰਗੀ ਵੱਛੀ, ਨਜ਼ਾਰੇ ਦੇ ਦੂ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਇਹਦਾ ਮੁੱਲ ਜਿਹੜਾ ਮਰਜ਼ੀ ਵਿਰਾੜ ਕਰਾ ਲਾ, 70 72 75, 65,000 ਰੁਪਏ ਦੇ ਆਪਾਂ ਦੇਣੀ।
ਲਓ ਜੀ 65,000 ਦੀ ਵੀਰ ਕਹਿੰਦਾ।
ਜਿਹੜੀ ਪੰਜਾਬ ਵਾਲੀ ਜਰਸੀ ਆ, ਬਹੁਤ ਵੱਡੀ ਆ, ਛੋਟੀ ਨਹੀਂ ਕੋਈ।
ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਕਿਹਾ ਸੀਗਾ ਕਿ ਜੇ ਕਿਸੇ ਨੇ ਮੱਝ ਲੈਣੀ, ਦਰਮਿਆਨੀ ਮੱਝ ਲੱਖ ਦੇ ਆਸੇ-ਪਾਸੇ ਆਉਂਦੀ ਆ ਤੇ ਮੱਝ ਵਰਗਾ ਦੁੱਧ ਹੋਣਾ, 65,000 ਦੀ ਵੀਰ ਕਹਿੰਦਾ ਦੇ ਦੂੰਗਾ। ਜਾਇਜ਼ ਹੀ ਭਾ, 15-16 ਕਿਲੋ ਦੁੱਧ ਵਾਲੀ ਮੱਝ ਤਾਂ 1.5 ਲੱਖ ਦੀ ਆਉਂਦੀ ਆ, ਤੇ ਤਾਂ ਹੀ ਮੈਂ ਪਹਿਲਾਂ ਕਿਹਾ ਸੀ ਅੱਧਾ ਮੁੱਲ ਹੈ ਤੇ ਨਜ਼ਾਰੇ ਦੇ ਦੂ। ਨਾਲੇ ਮੱਝ ਨਾਲੋਂ ਗਾਂ ਦੁੱਧ ਵੀ ਲੰਮਾ ਟਾਈਮ ਪਿਆ ਆਂਦੀ ਆ, ਥਣਾਂ ਦੀ ਸਾਫ ਸੁਥਰੀ।
ਬਾਕੀ ਹਜੇ ਬੱਚਾ ਉਮਰ ਬਾਹਲੀ ਛੋਟੀ ਆ, ਖੀਰ ਕੋਈ ਮੰਨ ਹੈ, ਦੋ ਦੇ ਦੰਦ ਚੱਕੇ ਆ, ਜਾਣੀ ਕਿ ਸਿੱਟ ਕੇ।
ਆਹ ਸਹੀ ਮੈਨੇ ਦੂਜੇ ਸੂਏ ਨੂੰ ਵੱਛੀ ਤਿਆਰ ਹੋਣਾ।
ਹਾਂ, ਦੂਜੇ ਸੂਏ ਵੱਛੀ ਤਿਆਰ ਹੋ।
2 ਨੰਬਰ ਤੇ ਆ ਜਾ।
2 ਨੰਬਰ ਦੂਜਾ ਸੂਆ ਜਰਸੀ ਕ੍ਰੋਸ ਆ ਜੀ। ਪਹਿਲੇ ਸੂਏ 16 17 ਕਿਲੋ ਦੁੱਧ ਦਿੱਤਾ ਮਾਲਕ ਨੇ ਕਿਹਾ।
ਸਮਾਂ
ਬਸ ਇਹ ਹਫਤਾ ਕੱਢ ਜੂ, 5 6 5 7 ਦਿਨ।
ਠੀਕ ਆ, ਕੱਢੀਏ ਬਾਹਰ ਨੂੰ।
ਹਾਂ,
ਦੋਸਤੋ 16-17 ਕਿਲੋ ਦੁੱਧ ਦਿੱਤਾ ਪਹਿਲਨ ਨੇ, ਦੂਆ ਸੂਆ, 5-6 ਦਿਨਾਂ ਦੇ ਵਿੱਚ ਵਿੱਚ ਸੂਪੂ, ਦਿਹਾੜੀ ਪਹਿਲਾਂ ਵੀ ਸੂ ਸਕਦੀ ਆ, ਗੱਭਣ ਪਸ਼ੂ ਆ, ਜੀ ਲਾ ਗਿਆ 2 ਦਿਨ ਵੱਧ ਵੀ ਲੈ ਸਕਦਾ ਤੇ ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦਾ, ਉਹ ਅੱਗੇ ਮਹਾਰਾਜ ਦੇ ਰੰਗ ਆ। ਪਰ ਐਂ ਨਹੀਂ ਹੋਊਗਾ ਕਿ 15 ਦਿਨ ਲੈ ਜੂ, ਉਹ ਕੰਮ ਨਹੀਂ। ਵੱਛੀ ਸੋਹਣਾ ਲੇਵਾ ਤਿਆਰ ਕਰੀ ਫਿਰਦੀ ਆ, ਹਲਕੀਆਂ ਜਿਹੀਆਂ ਵਲ ਢਿੱਲਾਂ ਹੈਗੀਆਂ, ਕੋਈ ਚਾਰੀ ਦਿਨੀ ਵੀ ਸੂ ਸਕਦੀ ਆ ਤੇ ਕੋਈ ਦਿਹਾੜੀ ਡੰਗ ਵੱਧ ਵੀ ਲੈ ਸਕਦੀ। 16-17 ਵੀ ਖੁੱਲਾ ਕਹਿੰਦਾ ਦੁੱਧ ਪਿਆ ਜੂ। ਇਹਨਾਂ ਦਾ ਪਲੂਣ ਪਾ ਗਈ ਆ ਗੋਕੇ ਆਸਤੇ 15, 16, 17 ਕਿਲੋ ਦੁੱਧ ਕੋਈ ਬਾਹਲਾ ਨਹੀਂ, ਮੱਝ ਵਾਸਤੇ ਤਾਂ ਹਜੇ ਬਾਹਲਾ ਹੀ ਆ, ਕਿਉਂਕਿ ਆਮ ਹਜੇ ਬਰੀਡ 'ਚ ਇੰਨਾ ਸੁਧਾਰ ਨਹੀਂ ਹੋਇਆ। ਆਮ ਘਰਾਂ 'ਚ 9-10 ਕਿਲੋ ਦੁੱਧ ਵਾਲੀਆਂ ਮੱਝਾਂ ਵਿੱਚ ਟਾਵੇਂ ਟਾਵੇਂ ਘਰਾਂ 'ਚ 15 ਵਾਲੀਆਂ ਹੈਗੀਆਂ, ਟਾਵੇਂ ਥੋੜੇ ਨਾ ਹੈਗਾ, ਇਹ ਤਾਂ 20-25 ਕਿਲੋ ਤੀਕਰ ਵੀ ਮੱਝ ਉਹ ਕੋਈ ਵਿਰਲੇ ਨਾ ਹੈਗਾ, ਗਿਣਵੇਂ ਚੁਣਵੇਂ। ਤੇ ਗੋਕਾ ਤਾਂ 15, 16, 17 ਕਿਲੋ ਨਾਰਮਲੀ ਦੁੱਧ ਪਿਆ ਹੁੰਦਾ, ਕਿਉਂਕਿ ਇਹਨਾਂ ਦੀ ਤਾਂ ਹਾਈ ਕਪੈਸਿਟੀ ਵੇਖੀਏ 25, 30, 35 ਬਹੁਤ ਤਾਂ ਤੀਕਰ ਚਲੀ ਜਾਂਦੀ। ਅਮਰੀਕਨ ਤਾਂ 50, 60, 70 ਤੀਕਰ ਵੀ ਫਿਰਦੀ ਆ। 16-17 ਮੰਨ ਲਓ, ਇਹਨਾਂ ਤਾਂ ਨਾਰਮਲ ਹੀ ਪਿਆ ਦੇਣਾ। ਰਾਜੀ ਆ, ਦੂਜਾ ਸੂਆ, ਇਹ ਵੀ 5-7 ਸੂਏ ਵਧੀਆ ਪਿਆ ਜੂ। ਇਹਨਾਂ ਦੇ ਵਿੱਚੋਂ ਬੁੱਢੀ ਖੋਲਾ ਜੀ ਕੋਈ ਵੀ ਨਹੀਂ। ਕਿੰਨੇ ਦੀ ਬਾਈ?
ਇਹਦਾ ਮੁੱਲ ਜਿਹੜਾ ਮਰਜ਼ੀ ਕਰਾ ਲਾ ਹਿੰਮਤ, ਆਪਾਂ 55,000 ਦੀ ਦੇ।
55 ਦੀ।
ਹਾਂ, 55,000।
ਲਓ ਜੀ 55 ਚੋਂ ਮਾਨਤਾਨ ਹੋ ਜੂ, ਵਧੀਆ ਮੱਝ ਵਰਗਾ ਦੁੱਧ ਆਣਾ, ਫੈਟ ਫੂਟ ਵਧੀਆ ਆਊਗੀ, ਘਰੇ ਦੁੱਧ ਪੀਣ ਨੂੰ ਵੀ ਖੁੱਲਾ ਰਹੂ। 16-17 ਕਿਲੋ ਦੁੱਧ ਬਹੁਤ ਹੁੰਦਾ, ਦਰਮਿਆਨੇ ਪਰਿਵਾਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, 5-6 ਕਿਲੋ ਦੁੱਧ ਘਰੇ ਖੁੱਲਾ ਡੁੱਲਾ ਅਗਲਾ ਵਰਤਨ ਨੂੰ ਰੱਖ ਲੇ ਤੇ 10-11 ਕਿਲੋ ਡੈਰੀ 'ਚ ਵੀ ਪੈ ਜੂ। ਪੂਰੀ ਚੰਗੀ ਵੱਛੀ, ਜਾਇਜ਼ ਭਾਅ 55,000। ਤੋਕੜ ਆਉਂਦੀ ਕੱਲੀ ਮੱਝ 55,000 ਦੀ। ਹੋ ਸਕਦਾ ਪੂਛ ਵੀ ਨਾ ਮਿਲੇ, ਲੰਡੀ ਮਿਲੇ।
ਮਾੜਾ ਜਿਹਾ ਰੁਕ ਕੇ ਜਾਣਾ, ਵੀਡੀਓ ਬਣੀ ਜਾਂਦੀ।
ਦੁੱਧ ਦਾ ਤੋਕੜ ਨੇ ਕਾਹਦਾ ਦੇਣਾ। ਤੇ ਫੇਰ ਸੱਜਰ ਹੋਣੀ ਆ 55 ਦੀ। ਇੱਕ ਆ ਸੂਈ ਸਵਾਈ।
ਇਹ ਤਾਂ ਤੜਕੇ ਸੁਬਾਹ ਸੂਈ ਹੈ ਹਿੰਮਤ, ਦੂਜਾ ਸੂਆ, ਵੱਛੀ ਨੂੰ ਇਹਨੇ ਜਨਮ ਦਿੱਤਾ। ਜੇਰ ਜੂਰ ਦੀ ਆਪਣੀ ਗਾਰੰਟੀ ਹੈ, ਵੀਡੀਓ ਪਈ ਵੀ ਆ, ਬਣੀ ਵੀ ਆ ਸਾਰੀ।
ਠੀਕ ਹੈ।
ਜਾਣੀ ਕਿ ਆਪਾਂ 3-2.5 ਕਿਲੋ ਦਾ ਬੋਲਾ ਕੱਢਿਆ, ਸੀਲ ਠੰਡੀ ਦੀ ਫੁੱਲ ਗਾਰੰਟੀ ਹੈ।
ਕਿੰਨਾ ਕੁ ਪਿਆ ਜੂ?
ਇਹ ਪਹਿਲੇ ਸੂਏ ਮਾਲਕਾਂ ਨੇ ਕਿਹਾ ਆਪਾਂ ਨੂੰ 14 ਕਿਲੋ ਦੁੱਧ ਪਾਇਆ ਵੀ 14-15 ਕਿਲੋ ਤਾਂ ਨਾਰਮਲ ਵੱਡੀ ਬਹੁਤ ਆ।
ਆ ਇਹਨਾਂ ਤਾਂ ਨਾਰਮਲ ਹੀ ਚਾਹੀਦਾ ਆ, ਜੇ ਕਿਸੇ ਨੇ ਪਾਉਣਾ ਹੀ ਨਹੀਂ ਫੇਰ ਤਾਂ ਪਸ਼ੂ ਵੀ ਕੀ ਕਰੂ ਉੱਥੇ।
ਹਾਂ ਹਾਂ ਵੀ ਆਪਾਂ 20 ਨਹੀਂ ਕਹਿੰਦੇ। ਹਾਂ ਹਾਂ, ਸੀਲ ਠੰਡੀ ਦੀ ਫੁੱਲ ਗਾਰੰਟੀ ਆ, ਕਿਉਂਕਿ ਆਪਾਂ ਵੀਡੀਓ ਲੰਮੀ ਹੋ ਜਾਂਦੀ ਜੇ ਧਾਰਾ ਮਾਰਾਂਗੇ, ਪਰ ਬੰਦਾ ਆ ਜੇ ਮੰਨ ਕੇ ਚੱਲ ਗਾਂ ਆਪਣੀ ਪੈਰ ਵਿੱਚ ਆ ਕੇ ਆਪਾਂ ਖਰਚਾ ਵੀ ਦੇਵਾਂ।
ਲਓ ਜੀ, ਬਾਈ ਨੇ 100 ਹੱਥ ਰੱਸਾ ਸਿਰੇ ਤੇ ਗੰਢ, ਸਿਰੇ ਵਾਲੀ ਗੱਲ ਕਹਿਤੀ ਆ। ਬੇਫਿਕਰ ਹੋ ਕੇ ਅਗਲਾ ਆ ਜੇ, ਥਣਾਂ ਦੀ ਫੁੱਲ ਗਾਰੰਟੀ ਹੋਊ, ਕੋਈ ਭੂਰ ਨਹੀਂ, ਛਿੱਟਾ ਨਹੀਂ ਹੋਊਗਾ। ਤੁਸੀਂ ਚੱਲ ਕੇ ਆ ਜਾਓ, ਭਾਵੇਂ ਮੋਟਰਸਾਈਕਲ ਤੇ ਆ ਜਾਓ, ਭਾਵੇਂ ਗੱਡੀ ਤੇ ਆ ਜਾਓ, ਥਣਾਂ ਦੀ ਓਕੇ ਮੰਨ ਕੇ ਆ ਜਾਓ। ਕੋਈ ਥਣਾਂ 'ਚ 19 21 ਨਿਕਲ ਜੇ, ਕੋਈ ਭੂਰ ਛਿੱਟਾ ਨਿਕਲ ਜੇ, ਗੰਢ ਮਰੋੜੀ ਨਿਕਲ ਜੇ, ਜਿੰਨਾ ਤੁਹਾਡਾ ਕੋਈ ਤੇਲ ਤਪੇ ਦਾ ਖਰਚਾ ਹੋਇਆ ਹੋਊ, ਬਾਈ ਕਹਿੰਦਾ ਦੇ ਕੇ ਮੋੜੂੰਗਾ ਜੇ ਕੋਈ ਥਣਾਂ 'ਚੋਂ ਗਲਤ ਕਰ ਜੇ, ਕਿਉਂਕਿ ਪਸ਼ੂ ਜ਼ਿਆਦੇ ਆ। ਵੀਡੀਓ 7-8 ਮਿੰਟ ਤੇ ਚਲੀ ਗਈ ਆ, ਫਿਰ ਸਾਰੇ ਕਹਿੰਦੇ ਕਿ ਬਾਈ ਲੰਮੀ ਵੀਡੀਓ ਨਾ ਬਣਾਇਆ ਕਰੋ, ਕਿਉਂਕਿ ਸਮਾਂ ਕਿਸੇ ਕੋਲੇ ਹੈ ਨਹੀਂ, ਵੱਡੀ ਵੀਡੀਓ ਕੋਈ ਬਾਹਲੀ ਵੇਂਹਦਾ ਨਹੀਂ, ਮੋਟੀ ਮੋਟੀ ਜੀ ਵੇਖ ਕੇ ਅਗਲੇ ਨੇ ਫੋਨ ਲਾਉਣਾ ਹੁੰਦਾ। ਤੇ ਤਾਂ ਵੀਰ ਕਹਿੰਦਾ ਥਣਾਂ ਵਾਲੇ ਪਾਸੋਂ ਬੇਫਿਕਰ ਹੋ ਕੇ ਆ ਜਾਓ। ਇਹੀ ਪਸ਼ੂ ਸੂਏ ਸਵਾਏ ਦਾ ਸ਼ੌਕ ਹੁੰਦਾ, ਕਿਉਂਕਿ ਗੱਭਣ ਦਾ ਤਾਂ ਚਲੋ ਵਹਿਮ ਹੁੰਦਾ, ਜਿਹੜਾ ਪਸ਼ੂਆਂ ਦੀ ਪ੍ਰੋਪਰ ਨੌਲੇਜ ਰੱਖਦਾ ਉਹਨੂੰ ਤਾਂ ਗੱਭਣ ਦਾ ਵੀ ਕੋਈ ਵਹਿਮ ਨਹੀਂਗਾ, ਤੇ ਜਿਹੜਾ ਕੋਈ ਨਵਾਂ ਬੰਦਾ ਉਹਦੇ ਵਾਸਤੇ ਵਹਿਮ ਕਰਨਾ ਵੀ ਚਾਹੀਦਾ, ਕਿਉਂਕਿ ਮਹਿੰਗਾਈ ਹੈਗੀ ਆ, ਪੈਸੇ ਬਹੁਤ ਔਖੇ ਬਣਦੇ ਆ। ਤੇ ਜਿਹੜਾ ਸੂਇਆ ਸਵਾਇਆ ਪਸ਼ੂ ਆ ਉਹ ਤਾਂ ਜੋ ਕੁਛ ਆ ਤੁਹਾਡੇ ਸਾਹਮਣੇ ਆ ਜਾਣਾ। ਹੁਣ ਅਗਲਾ ਸੌਦਾ ਕਰ ਲੇ ਬਾਈ ਨਾ, ਤੇ ਸ਼ਾਮ ਨੂੰ ਆ ਜੇ, ਬਾਲਟੀ ਚੱਕ ਲੇ ਤੇ ਅਗਲਾ ਚੋ ਕੇ ਵੇਖ ਲੇ, ਅਗਲੇ ਦਿਨ ਸੁਬਾਹ ਫੇਰ ਚੋ ਲੇ। ਇਹੀ ਸੂਏ ਸਵਾਏ ਪਸ਼ੂ ਦਾ ਫਾਇਦਾ ਹੁੰਦਾ ਕਿ ਜੋ ਚੀਜ਼ਾਂ ਸਾਹਮਣੇ ਆ ਜਾਣੀ ਆ। ਮਗਰ ਵੀ ਵੱਛੀ ਆ, ਵਧੀਆ ਕੋਈ ਸੇਵਾ ਕਰ ਲੈਂਦਾ, ਇਹ ਖੀਰੀਆਂ ਸੂ ਪੈਂਦੀਆਂ ਜਿਹੜਾ ਵਧੀਆ ਕੇਅਰ ਕਰਦਾ। ਜਾਇਜ਼ ਜਿਹਾ ਭਾਅ ਇਹਦਾ।
ਇਹਦਾ ਹਿੰਮਤ ਮੁੱਲ 50-55 ਜਿਹੜਾ ਮਰਜ਼ੀ ਕਰਾ ਲਾ, 48,000 ਦੀ ਦੇਣਾ।
ਲਓ ਜੀ, ਇਹਦਾ ਉਦੋਂ ਵੀ ਘੱਟ ਭਾਅ 48,000 ਦੀ।
ਹਾਂ,
ਬਾਹਲਾ ਛੱਡੋ, 14 ਕਿਲੋ ਤਾਂ ਦੁੱਧ ਇਹਨੇ ਨਾਰਮਲ ਹੀ ਪਿਆ ਦੇਣਾ।
ਨਾਰਮਲ ਗਾਰੰਟੀ ਵਾਲਾ ਹੀ ਦੇ ਦੇਣਾ।
ਹਾਂ, ਬਾਕੀ ਅੱਗੇ ਤੁਹਾਡੀ ਸੇਵਾ, ਕਿਉਂਕਿ ਦੁੱਧ ਦੇਣਾ ਸੇਵਾ ਨਹੀਂ ਆ, ਫੀਡ ਲੇਟੀ ਦਾਣੇ ਦੱਪੇ ਨੇ ਦੇਣਾ। ਤੇ ਜਿਹੜਾ ਕੋਈ 2 ਕਿਲੋ ਫੀਡ ਵੱਧ ਪਾ ਲੂਗਾ ਤੇ ਹੋ ਸਕਦਾ ਇਹ 2 ਕਿਲੋ ਦੁੱਧ ਵੱਧ ਪਿਆ ਜੇ, ਕਿਉਂਕਿ ਤੁਹਾਨੂੰ ਵੀ ਪਤਾ ਜਿਹੜੇ ਭੈਣ ਭਰਾ ਪਸ਼ੂ ਰੱਖਦੇ ਆ, ਮਤਲਬ 2-4 ਪਸ਼ੂ ਰੱਖਦੇ ਆ, ਉਹਨਾਂ ਨੂੰ ਵੀ ਪਤਾ ਸ਼ਾਮ ਨੂੰ ਫੀਡ ਮੁੱਕ ਜੇ ਨਾ, ਸ਼ਾਮ ਨੂੰ ਪਸ਼ੂ ਨੂੰ ਫੀਡ ਨਾ ਪਵੇ ਤੇ ਸੁਬਾਹ ਨੂੰ ਪਸ਼ੂ ਦੁੱਧ ਘਟਾ ਜਾਂਦਾ, ਤੇ ਫਿਰ ਉੱਥੋਂ ਆਪ ਹੀ ਹਿਸਾਬ ਲਾ ਲਓ ਕਿ ਦੁੱਧ ਪਸ਼ੂ ਨੇ ਫੀਡ ਨਾਲ ਹੀ ਦੇਣਾ। ਤੇ ਜਿਹੜਾ ਕੋਈ ਫੀਡ 2 ਕਿਲੋ ਵੱਧ ਪਾਲੂ, ਹੋ ਸਕਦਾ 15-16 ਪਿਆ ਜੇ, ਘੱਟ ਤੋਂ ਘੱਟ ਦੱਸਿਆ 14 ਕਿਲੋ ਤਾਂ ਨਾਰਮਲ ਹੀ ਪਿਆ ਦੇਣਾ, 48 ਦੀ ਦੇ ਦੇਣੀ, ਇਦੂ ਘੱਟ ਮੁੱਲ 'ਚ ਤਾਂ ਨਹੀਂ ਮਿਲਣੀ, ਕਿਉਂਕਿ 10 ਕਿਲੋ ਦੁੱਧ ਵਾਲੀ 35-36 ਹਜ਼ਾਰ ਦੀ ਤਾਂ ਕੱਲੀ ਨਰੋਲ ਤੋਕੜ ਮਿਲਦੀ ਹੈ, ਜਿਹਨੂੰ ਅਗਲਾ ਕਹਿੰਦਾ ਬਈ ਤੋਕੜ ਹੈ, ਉਹ ਪਤਾ ਨਹੀਂ ਸਾਲ ਦੀ ਸੂਈ ਹੋਊ ਕਿ 1.5 ਸਾਲ ਦੀ ਸੂਈ ਹੋਊ, ਇਹਦਾ ਪਤਾ ਤਾਂ ਹੈਗਾ।
ਅੱਜ ਸੂਈ ਆ, ਨਾੜੂਆ ਨਾਲ ਹੈ, ਬੱਚੇ ਤੋਂ ਹੀ ਪਤਾ ਲੱਗੀ ਜਾਂਦਾ। ਬਾਕੀ ਜਦੋਂ ਤੁਸੀਂ ਆ ਕੇ ਚੋਹੋਗੇ, ਬੌਲਾ ਕੱਢਣਾ ਇਹਨੇ, ਕੋਈ ਦੁੱਧ ਨਹੀਂ ਬਣਿਆ ਹੋਣਾ ਬੌਲਾ, ਕਿਉਂਕਿ ਸੂਈ ਸੁਬਾਹ ਦੀ ਹੈ, ਹਜੇ ਤਾਂ 3-4 ਦਿਨ ਬੌਲਾ ਹੀ ਰਹਿਣਾ। ਇਹ ਤੇ ਆ ਜਾ।
ਇਹ ਦੂਜਾ ਸੂਆ ਹਿੰਮਤ, ਹਜੇ ਕੱਚੀ ਆ 10 ਦਿਨ ਦੀ। ਤੇ ਇਹਨੇ ਪਹਿਲਾਂ ਨੇ ਜਾਣੀ ਕਿ 17 ਤੋਂ 18 ਕਿਲੋ ਦੁੱਧ ਦਿੱਤਾ, ਆਪਣੇ ਪਿੰਡੋਂ ਹੀ ਗਾਂ ਲਈ ਆ ਇਹ।
ਪਲੂਨ ਨੇ।
ਤੇ ਦੂਜਾ ਸੂਆ ਵੈੜ ਸੂੰਦੀ, ਹਜੇ ਕੱਚੀ ਜ਼ਰੂਰ 10 ਦਿਨ ਦੀ ਜਮਾ।
10 ਦਿਨਾਂ ਦੀ।
ਹਾਂ, ਇਹਦਾ ਅੱਜ ਹਿੰਮਤ ਜੇ ਮੂੰਹ ਤਾਂ 65-70 ਹਜ਼ਾਰ ਦੀ ਵੈੜ ਵੇਚਦੇ, 55,000 ਰੁਪਏ ਲੈਣਾ।
ਕਿੰਨੇ ਦੀ? ਕੱਚੀਆਂ ਵਾਲਾ ਭਾ ਅੱਜ ਕੱਚੀ। ਦੁੱਧ ਕਿੰਨਾ ਕੁ ਦਿੱਤਾ ਦੋਸਤੋ?
ਇਹਨੇ 17 ਕਿਲੋ ਦੁੱਧ ਦਿੱਤਾ,
ਇਹ ਆਪਦੇ ਪਿੰਡੋਂ ਲਈ ਆ ਬਾਈ ਕਹਿੰਦਾ, ਫੁੱਲ ਤਸੱਲੀ ਹੋਊਗੀ, ਕੱਚੀ ਜ਼ਰੂਰ ਆ, 10 ਦਿਨਾਂ ਦੀ।
ਵੱਡੀ ਬਹੁਤ ਆ ਬਸ।
ਤਿਆਰ ਹੁੰਦੀ ਤਾਂ ਵੀਰ ਕਹਿੰਦਾ 65-70 ਹਜ਼ਾਰ ਮੁੱਲ ਕਰਦਾ। 17-18 ਕਿਲੋ ਦੁੱਧ ਵਾਲੀ ਇਦੂ ਘੱਟ ਦੇਣੀ ਵੀ ਕਿਸੇ ਨੇ ਨਹੀਂ। ਜੇ ਕੋਈ ਮਿਲਦੀ ਹੋਈ ਤਾਂ 5-7 ਪਿੰਡ ਗੇੜਾ ਦੇ ਲਿਓ, ਆਪਦੀ ਲੈ ਲਿਓ, ਪਰ ਇੰਨੇ ਦੁੱਧ ਵਾਲੀ ਨਹੀਂ ਮਿਲਣੀ। ਪਰ ਅੱਜ ਕੱਚੀ ਆ, ਤੁਹਾਨੂੰ ਵੀ ਪਤਾ ਦੱਸ ਦੇਣਾ, ਜਿਹੜਾ ਕੋਈ ਸਾਂਭੂਗਾ 10 ਦਿਨਾਂ ਅੱਜ ਇਹਨੇ ਘੱਟੋ ਘੱਟ ਇੱਕ ਗੱਟਾ ਫੀਡ ਦਾ ਤਾਂ ਆਰਾਮ ਨਾਲ ਖਾ ਜਾਣਾ। ਤੇ ਜਿਹੜਾ ਤਿਆਰ ਪਸ਼ੂ ਨੂੰ ਗੱਟਾ ਪਾਉਣੇ ਆਪਾਂ, ਉਹ 2000 ਦਾ ਆਉਂਦਾ, 2000 2100 ਦਾ। ਤੇ ਜਿਹੜਾ ਅੱਜ 10 ਦਿਨ ਇਹਨੂੰ ਸਾਂਭੂਗਾ ਤੇ ਉਹ ਤਿਆਰ ਨਾਲੋਂ ਅੱਜ ਤਾਂ ਭਾਅ ਚਲੂ। ਉਹੀ ਬਾਈ ਕਹਿੰਦਾ 10,000 ਅੱਜ ਆਪਾਂ ਭਾਅ 'ਚ, ਆਪਾਂ ਨੂੰ ਵੀ ਭਾਅ 'ਚ ਮਿਲੀ ਆ ਕੱਚੀ ਕਰਕੇ। ਜੇ ਤਿਆਰ ਕਰਕੇ ਵੇਚਾਂਗੇ, ਜੇ ਕਿਸੇ ਨੇ ਦੁੱਧ ਚੋ ਕੇ ਲਿਜਾਣਾ ਤਾਂ ਬਾਈ ਕਹਿੰਦਾ 70,000 ਦੀ ਦੇਊਂਗਾ। ਜਿੱਦਣ ਸੂ ਪੈਂਦੀ ਆ ਅਗਲਾ ਉਦਣ ਲੈ ਜੇ, ਜੇ ਅੱਜ ਲਿਜਾਣੀ ਆ ਤਾਂ ਅੱਜ ਬਾਈ ਕਹਿੰਦਾ 55,000 ਦੀ ਦੇ ਦੂੰ, ਵਿੱਚੋਂ ਛੋੜ ਕਰ ਦੂੰ। ਕੋਈ ਸਾਈਡ ਨਹੀਂ, ਕੋਈ ਭਾਲ ਨਹੀਂ, ਮੋਟੇ ਮੋਟੇ ਥਾਣਾ, ਚਾਰਾਂ ਥਾਣਾ ਦਾ ਸੇਮ ਹੀ ਸਾਈਜ਼ ਹੈ। ਕੱਚੀ ਜ਼ਰੂਰ ਆ 10 ਦਿਨਾਂ ਦੀ, ਫਿਰ ਉਹ ਜਾਂ ਮੁੱਲ ਵੀ ਘੱਟ ਆ। ਜੇ ਕਿਸੇ ਨੇ ਸਵਾ ਕੇ ਲੈ ਜਾਣੀ ਆ ਤੇ ਕੋਈ ਸੌਦਾ ਕਰ ਲੇ, 10,000 ਖਾਤੇ 'ਚ ਪਾ ਦੇ। ਅੱਜ ਤੋਂ 10 ਦਿਨਾਂ ਨੂੰ ਜਿੱਦਣ ਸੂ ਪੈਂਦੀ ਆ ਤੇ 70,000 ਦੀ ਬਾਈ ਕਹਿੰਦਾ ਦੇਊਂਗਾ, ਤੇ ਅਗਲਾ ਸੂਈ ਤੋਂ ਲੈ ਜੇ।
ਬਾਕੀ ਸਾਰੇ ਪਸ਼ੂਆਂ ਦੇ ਜਿਹੜੇ ਸੋਇਆਬੀਨ ਦੀ ਜੇਰ ਦੀ ਗਾਰੰਟੀ ਹੋਊ, ਭਾਰ ਦੀ ਸਾਰਿਆਂ ਦੀ ਗਾਰੰਟੀ ਹੋਊ, ਥਣਾਂ ਦੀ ਗਾਰੰਟੀ ਹੋਊ ਸਾਰਿਆਂ ਦੀ, ਜਿਹੜਾ ਮਰਜ਼ੀ ਭਾਵੇਂ ਗੱਭਣਾ ਤੇ ਭਾਵੇਂ ਸੂਆ ਹੋਵੇ।
A to Z।
ਇਹ ਤੋਕੜ ਵੈੜ ਆ, ਪਹਿਲਾ ਸੂਆ ਸੂਈ ਵੀ ਆ, 5 ਮਹੀਨੇ ਦੀ ਸੂਈ ਆ, ਬੱਚੀ ਮਗਰ ਆ ਇਹਦੇ।
ਇਹ ਤੇ ਆ ਜਾ।
1.5 ਮਹੀਨੇ ਦਾ ਅਗਲੇ ਨੇ ਕਿਹਾ ਟੀਕਾ ਭਰਿਆ ਵਾ, ਦੁੱਧ 8 ਕਿਲੋ।
ਉਹ ਬੱਚਾ ਇਹਦਾ
ਹਾਂ, ਬੱਚੀ ਇਹਦੀ ਆ। ਦੁੱਧ ਮੰਨ ਕੇ ਚੱਲ 8 ਕਿਲੋ 7 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੇ, ਗਾਰੰਟੀ ਵਾਲਾ।
1.5 ਮਹੀਨੇ ਦੀ ਬਣੀ ਆ।
1.5 ਮਹੀਨੇ ਦਾ ਟੀਕਾ ਲੱਗਿਆ ਵਾ ਅਗਲੇ ਨੇ ਕਿਹਾ।
ਕਿੰਨੇ ਦੀ?
ਇਹ ਤਾਂ ਆਪਾਂ 22,000 ਰੁਪਏ ਸਣੇ ਬੱਚੀ, 22,000 ਰੁਪਏ।
22 ਦੀ। ਉਹਨੇ ਦਾ ਤਾਂ ਬੱਚਾ ਹੀ ਹੋਣਾ, ਲੋਕੀ ਓਡੇ ਓਡੇ ਬੱਚੇ।
ਚੱਲ ਕੋਈ ਨਹੀਂ ਸਾਂਭ ਲੈਂਦੇ, ਜੇ ਕੋਈ ਸਾਂਭੇ ਤਾਂ ਚੱਲ ਵਧੀਆ, ਚੰਗੀ ਗੱਲ ਆ।
ਚਲੋ ਸਹੀ ਆ, ਕੱਢ ਬਾਹਰ ਨੂੰ। 8 ਕਿਲੋ ਦੁੱਧ ਦਾ 7 ਮੰਨ ਕੇ ਆ ਜਾਓ, ਇਹ ਕੋਈ ਕਹਿਣ ਵਾਲੀ ਗੱਲ ਨਹੀਂ। ਨਿੱਕੇ ਨਿੱਕੇ ਬੱਚਿਆਂ ਦਾ ਲੋਕੀ 20-20 25-25 ਹਜ਼ਾਰ ਮੰਗੀ ਜਾਂਦੇ ਆ। ਆ ਜਦੋਂ ਕਿਤੇ 2 ਕੁ ਸਾਲਾਂ ਦੇ ਪਸ਼ੂਆਂ ਦੀ ਗਿਣਤੀ ਬਹੁਤ ਘਟ ਗਈ ਹੈ ਨਾ, ਨਹੀਂ ਤਾਂ ਏਡੇ ਏਡੇ ਬੱਚੇ ਅਗਲਾ ਊਂ ਦੇ ਦਿੰਦੇ ਹੁੰਦੇ ਸੀ ਅੱਗੇ। ਤੇ ਪਰ ਹੁਣ ਏਡੇ ਏਡੇ ਬੱਚਿਆਂ ਦਾ ਲੋਕੀ 20-20 25, ਕਿਉਂਕਿ ਮਹਿੰਗਾਈ ਆ ਬਈ, ਕਰਨਾ ਵੀ ਅਗਲੇ ਨੇ ਬੱਚਾ ਪਾ ਲਿਆ, ਦੁੱਧ ਛੱਡਿਆ। ਤੇ ਪਰ ਬਾਈ ਕਹਿੰਦਾ ਸਣੇ ਬੱਚੇ ਕਿੰਨੇ ਦੀ?
22,000।
22,000 ਦੀ। ਨਾਲੇ ਤਾਂ ਦੁੱਧ ਇਹਦੇ ਥੱਲੇ 8 ਕਿਲੋ ਆ। ਸਮਾਂ ਤੁਹਾਨੂੰ ਪਹਿਲਾਂ ਹੀ ਦੱਸਤਾ, 12 ਕੁ ਵਜੇ ਦੇ ਕਰੀਬ ਵੀਡੀਓ ਬਣਾ ਰਹੇ ਆ।
8 ਕਿਲੋ ਆ, 7 ਮੰਨ ਕੇ ਤੜਕੇ ਹੱਥ ਨੇ ਚੋ ਕੇ ਤੁਸੀਂ ਵੇਖਣਾ ਭਰਾਵੋ। ਤੜਕੇ ਵੀ 6-7 ਵਜੇ ਆ ਜਾਓ, ਆਥਣੇ ਫੇਰ ਆ ਜਾਓ, ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਫੇਰ ਆ ਜਾਓ। ਲਾਉਣ ਨੂੰ ਤਾਂ ਬਈ ਬੱਚਾ ਵੀ ਅੱਡ ਵੇਚ ਸਕਦਾ ਸੀਗਾ, ਬਾਹਲਾ ਤਾਂ ਛੱਡੋ, 10,000 ਦਾ ਤਾਂ ਬੱਚਾ ਹੈਗਾ, ਜੇ ਅੱਡ ਵੇਚਣਾ ਹੋਵੇ ਨਵਾ ਨੂਹ ਕੇ ਗਾਨੀ ਗੁਨੀ ਪਾ ਕੇ। ਪਰ ਬਾਈ ਕਹਿੰਦਾ ਇਹਦਾ ਬੱਚਾ ਆਪਾਂ ਇਹਦੇ ਨਾਲ ਹੀ ਦੇ ਦੇਣਾ 22,000 ਦਾ। ਥਣ ਸੋਹਣੇ ਆ, ਕੋਈ ਇੱਕ ਥਣ ਛੋਟਾ ਨਹੀਂ।
ਬਾਕੀ ਸੀਲ ਠੰਡੀ ਬਹੁਤ ਆ ਹਿੰਮਤ, ਗਾਰੰਟੀ ਆ, ਸੀਲ ਠੰਡੀ ਫੁੱਲ ਆ।
ਕਈ ਵਾਰਾਂ ਤੋਕੜ ਪਸ਼ੂ ਥਣ ਚੱਕ ਜੇ ਜਾਂਦੇ ਹੁੰਦੇ ਆ, ਜਿਹਦੇ 19 21 ਹੋਵੇ ਉਹ ਚੱਕਦਾ, ਜਿਹੜਾ ਚਾਰਾਂ ਗੁੱਠਾਂ ਤੋਂ ਇੱਕੋ ਜਿਹਾ ਹੋਵੇ ਉਹਨੇ ਤਾਂ ਕਾਹਦਾ ਚੱਕਣਾ। ਕਿ ਮਤਲਬ ਜੇ ਕਿਸੇ ਪਸ਼ੂ ਦੇ ਤਾਜ਼ੇ ਸੂਏ ਦੇ 5-7 ਧਾਰਾਂ ਘੱਟ ਹੁਣ, ਤੋਕੜ ਤੇ ਤਾਂ ਜਮਾਂ ਸਾਈਡ ਚੱਕ ਜਾਂਦਾ, ਪਰ ਚਾਰੇ ਥਣ ਇੱਕੋ ਜਿਹੇ ਆ। ਫੋਨ ਨੰਬਰ ਸਕਰੀਨ ਤੇ, ਜਾਇਜ਼ ਜੀ ਕੀਮਤ ਆ। ਜੇ ਕਿਸੇ ਨੂੰ ਥੋੜੇ ਦੁੱਧ ਵਾਲੀ ਚਾਹੀਦੀ ਹੋਵੇ 22,000 ਦੀ ਦੇ ਦੇਣੀ ਆ, 8 ਕਿਲੋ ਦੁੱਧ ਆ, ਨਾਲ ਬੱਚਾ ਸੋਹਣਾ, ਵਧੀਆ ਸੇਵਾ ਕਰ ਲਓਗੇ, 2-3 ਮਹੀਨੇ ਵਧੀਆ ਕੇਅਰ ਕਰ ਲਓਗੇ, ਥੋੜੀ ਜਿਹੀ ਗਰੋਥ ਹੋਰ ਕਰ ਜੂ, ਬਾਡੀ weight gain ਕਰ ਜੂਗੀ, ਸੀਵਨ ਲੈ ਜੂਗੀ। 3 ਕੁ ਮਹੀਨਿਆਂ ਤੱਕ ਸੀਵਨ ਲੈਣ ਦੇ ਕਾਬਲ ਆ, ਜੇ ਦੋ ਕੁ ਗੱਟੇ ਫੀਡ ਦੇ ਪਾ ਕੇ ਤਿਆਰ ਕਰੋਗੇ। ਜੇ ਕੱਲੀ ਤੂੜੀ ਤੇ ਆ ਫਿਰ ਸਾਲ ਲਵਾਊਗੀ ਹਜੇ ਇਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।